ਸਮਾਂ ਰਹਿ ਗਿਆ ਵਾ 20 ਤੋਂ 25 ਮਿੰਟ ਤੱਕ ਕਿਸਾਨਾਂ ਨੇ ਅਗਲੇ ਪਾਸੇ ਵਧਣਾ ਵਾ। ਬੈਰੀਕੇਡਿੰਗ ਜਿਹੜੀ ਸੀ ਲੇਅਰ, ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਹੋ ਸਕਦਾ ਕਿ ਇੱਕ ਪਾਸਿਓਂ ਲੰਘਣ ਦਿੱਤਾ ਜਾਵੇ, ਪਰ ਨਹੀਂ, ਕਿਸੇ ਪਾਸਿਓਂ ਲੰਘਣ ਦੀ ਜਿਹੜੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਬਿਲਕੁਲ ਹੀ ਮੱਧਮ ਆ, ਕਿਉਂਕਿ ਉਧਰਲੇ ਪਾਸੇ ਭਾਰੀ ਪੁਲਿਸ ਬਲ ਤਾਇਨਾਤ ਹੋ ਚੁੱਕਾ ਵਾ। ਬੈਰੀਕੇਡਿੰਗ ਜਿਹੜੀ ਜਿਉਂ ਦੀ ਤਿਉਂ ਹੀ ਹੈ। ਜਿਵੇਂ ਪਹਿਲਾਂ ਇਹ ਕਿਹਾ ਜਾ ਰਿਹਾ ਕਿ ਸ਼ਾਇਦ ਕੋਈ ਛੋਟਾ ਰਸਤਾ ਬਣ ਜਾਊਗਾ, ਛੋਟੇ ਰਸਤੇ ਥਾਣੀ ਹੋ ਸਕਦਾ ਕਿਸਾਨਾਂ ਨੂੰ ਅੱਗੇ ਲੰਘਣ ਦਿੱਤਾ ਜਾਵੇ, ਪਰ ਤੁਸੀਂ ਕੈਮਰੇ ਦੀ ਅੱਖ ਨਾਲ ਵੇਖ ਰਹੇ ਹੋ ਇਸ ਟਾਈਮ ਦੇ ਉੱਤੇ ਕਿ ਅਗਲੇ ਪਾਸੇ ਪੁਲਿਸ ਬਲ ਜਿਹੜਾ ਵਾ ਉਹ ਭਾਰੀ ਤਾਇਨਾਤ ਹੋ ਚੁੱਕਾ ਵਾ। ਦੋਵੇਂ ਪਾਸੇ ਵਾਟਰ ਕੈਨਨ ਦੀਆਂ ਗੱਡੀਆਂ ਵੀ ਆ ਚੁੱਕੀਆਂ ਵਾ, ਹੋ ਸਕਦਾ ਪਾਣੀ ਦੀਆਂ ਬੁਛਾੜਾਂ ਵੀ ਵੱਜ ਸਕਦੀਆਂ। ਜਿਹੜਾ ਕਿ ਅਥਰੂ ਗੈਸ ਦੇ ਗੋਲੇ ਛੱਡਣ ਦੇ ਵਿੱਚ ਸ਼ਾਇਦ 20 ਕੁ ਮਿੰਟ ਦਾ ਹੀ ਸਮਾਂ ਲੱਗਣਾ ਹੋਰ, ਉਸ ਤੋਂ ਬਾਅਦ ਵਿੱਚ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾ ਸਕਦੀ ਆ। ਜਿਵੇਂ ਇਧਰਲੇ ਪਾਸੇ ਵੇਖ ਸਕਦੇ ਆ, ਇਸ ਜਿਹੜੀ ਲੋਕੇਸ਼ਨ ਤੇ ਖੜੇ ਆ, ਇੱਥੇ ਕੇਵਲ ਸਾਡਾ ਮੀਡੀਆ ਭਾਈਚਾਰਾ ਹੀ ਹੈ। ਚਾਰ ਚੁਫੇਰੇ ਕਰੀ ਮੈਂ ਗੁਰਮੀਤ ਨੂੰ ਕਹੂੰਗਾ ਤਸਵੀਰ ਦਿਖਾਲ ਦਿਓ। ਕਿਸਾਨ ਆਗੂ ਉਹਨਾਂ ਦੇ ਵਿੱਚੋਂ ਕੋਈ ਵੀ ਇੱਧਰਲੇ ਪਾਸੇ ਅੱਗੇ ਨਹੀਂ ਆ ਰਿਹਾ, ਜਦੋਂ ਵਧਣਗੇ ਉਦੋਂ ਹੀ ਆਉਣਗੇ। ਹੁਣ ਇਸ ਟਾਈਮ ਦੇ ਉੱਤੇ ਕੇਵਲ ਮੀਡੀਆ ਭਾਈਚਾਰਾ ਇੱਧਰਲੇ ਪਾਸੇ ਆ। ਵੀਰ ਰਵੀ ਸਾਡੇ ਨਾਲ, ਰਵੀ ਸੰਗਰਾਹੂ ਸਾਡੇ ਨਾਲ ਆ। ਰਵੀ, ਕਿਵੇਂ ਵੇਖ ਰਹੇ ਹੋ ਅੱਜ ਦੇ ਇਸ ਮਾਰਚ ਨੂੰ ਤੁਸੀਂ, ਜਿਹੜਾ ਇਹਨਾਂ ਨੇ ਦਿੱਲੀ ਵਧਣ ਦੀ ਗੱਲਬਾਤ ਕੀਤੀ ਸੀ, ਕੀ ਲੱਗਦਾ ਤੁਹਾਨੂੰ ਅਗਲੇ ਪਾਸੇ ਵਧਣ ਦੇਣਗੇ?
ਨਹੀਂ, ਔਖਾ ਲੱਗ ਰਿਹਾ ਹੈ ਤੇਜਿੰਦਰ ਜੀ, ਕਿਉਂਕਿ ਆਪਾਂ 15 ਕੁ ਦਿਨ ਪਹਿਲਾਂ ਦੀ ਜੇ ਗੱਲ ਕਰੀਏ ਤਾਂ ਆਪਾਂ ਹੀ ਕੁਝ ਕੁਝ ਖਬਰਾਂ ਨਸ਼ਰ ਕੀਤੀਆਂ ਕਿ ਇੱਕ ਪਾਸਿਓਂ ਬੈਰੀਗੇਟ ਹਟਾਉਣ ਦੀ ਗੱਲ ਚੱਲੀ ਸੀ ਨਾ, ਪ੍ਰਕਿਰਿਆ ਸ਼ੁਰੂ ਹੋਈ ਸੀ, ਤਾਂ ਉਹਦੇ 'ਚ ਇਉਂ ਲੱਗ ਰਿਹਾ ਸੀਗਾ ਕਿ ਸ਼ਾਇਦ ਪੈਦਲ ਜਾਣ ਵਾਲੀ ਗੱਲ ਹੈ ਜਿਹੜੀ ਉਹ ਸਿਰੇ ਚੜ੍ਹ ਸਕਦੀ ਹੈ। ਪਰ ਹੁਣ ਜਿਹੜੀ ਤਸਵੀਰ ਤੁਸੀਂ ਹੁਣੇ-ਹੁਣੇ ਸਾਡੇ ਦਰਸ਼ਕਾਂ ਨੂੰ ਦਿਖਾਈ ਹੈ, ਉਸ ਦੇ ਵਿੱਚ ਬਿਲਕੁਲ ਸਾਫ਼ ਕਲੀਅਰ ਤੇ ਐਂ ਕਹਿ ਲਓ ਕਿ ਚਿੱਟੇ ਦੁੱਧ ਵਰਗੀ ਗੱਲ ਹੈ ਕਿ ਬਿਲਕੁਲ ਕੋਈ ਰਸਤਾ ਨਹੀਂ ਦਿੱਤਾ। ਪਹਿਲੀ ਬੈਰੀਗੇਟਿੰਗ ਜਿਹੜੀ ਆਪਣੇ ਪਹਿਲਾਂ ਬੈਰੀਗੇਟਿੰਗ ਦਿਖਾਈ ਆ, ਉਹ ਹੈ ਲੋਹੇ ਦੀ ਬੈਰੀਗੇਟਿੰਗ। ਉਸ ਤੋਂ ਅੱਗੇ ਇੱਕ ਰੰਗਦਾਰ ਚਾਦਰ ਲਾ ਦਿੱਤੀ ਗਈ, ਜਿਸ ਨੂੰ ਆਪਾਂ ਟੈਂਟ ਦੀ ਚਾਦਰ ਕਹਿ ਲਓ ਜਾਂ ਚਾਨਣੀ ਕਹਿ ਲਓ, ਦਿਖੇ ਨਾ। ਉਸ ਤੋਂ ਅੱਗੇ ਜਿਹੜੀ ਸੀਮੈਂਟਡ ਬੈਰੀਗੇਟਿੰਗ ਕੀਤੀ ਆ, ਸੀਮੈਂਟਡ ਬੈਰੀਗੇਟਿੰਗ ਦੇ ਉੱਪਰ ਲੋਹੇ ਦੀਆਂ ਜਾਲੀਆਂ ਬਣਾ ਕੇ ਤਿਆਰੀ ਕਰ ਲਈ ਗਈ ਔਰ ਇਹਦੇ ਉੱਪਰ ਉਹਦੇ ਸ਼ੈੱਡ ਪਾ ਲਿਆ ਗਿਆ। ਇਹ ਗੱਲ ਤਾਂ ਬਿਲਕੁਲ ਕਲੀਅਰ ਹੋ ਗਈ ਕਿ ਜਾਣ ਵਾਸਤੇ ਤਾਂ ਹਾਲੇ ਤੱਕ ਕੋਈ ਸੰਭਾਵਨਾ ਨਹੀਂ। ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਸ ਜਗ੍ਹਾ ਤੇ ਆਹ ਸਾਹਮਣੇ ਤੁਸੀਂ ਇੱਕ ਆਹ ਲੇਅਰ ਦੇਖ ਰਹੇ ਹੋ, ਇਹ ਪੁਰਾਣੀ ਲੇਅਰ ਹੈ। ਇਸ ਤੋਂ ਪਿੱਛੇ ਜਿਹੜਾ ਇਹ ਇੱਕ ਡੱਬਾ ਬਣਦਾ, ਯਾਨੀ ਪਿੱਛੇ ਜਿਹੜੀਆਂ ਰੱਸੀਆਂ ਲਾਈਆਂ, ਉਸ ਡੱਬੇ ਦੇ ਵਿੱਚ ਵਿੱਚ 101 ਜਿਹੜਾ ਜਥਾ ਕਿਸਾਨਾਂ ਦਾ ਆਉਣਾ ਹੈ ਉਹ ਆਊਗਾ। ਆਹ ਸਾਰੇ ਤੁਹਾਨੂੰ ਆਲੇ ਦੁਆਲੇ ਖੜੇ ਜਾਂ ਤਾਂ ਮੀਡੀਆ ਕਰਮੀ ਨੇ ਤੇ ਜਾਂ ਫਿਰ ਵਲੰਟੀਅਰ ਹੈ, ਇਹ ਆਉਣਗੇ। ਉਦੋਂ ਗਾਂਹ ਜਦੋਂ ਉਹਨਾਂ ਨੂੰ ਉੱਥੋਂ ਰਵਾਨਾ ਕੀਤਾ ਜਾਏਗਾ, ਮੇਰਾ ਖਿਆਲ 15 ਕੁ ਮਿੰਟ ਬਾਕੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜਦੋਂ ਉਹਨਾਂ ਨੂੰ ਰਵਾਨਾ ਕਰ ਦਿੱਤਾ ਜਾਊਗਾ, ਉਸ ਤੋਂ ਬਾਅਦ ਇਧਰੋਂ ਕੀ ਕਾਰਵਾਈ ਹੁੰਦੀ ਆ ਇਹ ਆਪਾਂ ਨੂੰ ਵੀ ਨਹੀਂ ਪਤਾ। ਜਿਹੜੀ ਤਸਵੀਰ ਆ, ਕੈਮਰਾਮੈਨ ਇੱਕ ਵਾਰ ਉਧਰ ਦਿਖਾਉਣ ਕਿ ਇਸ ਵੇਲੇ ਤੁਸੀਂ ਸਿਰਫ 7 ਤੋਂ 8 ਜਿਹੜੇ ਕਰਮਚਾਰੀ ਖੜੇ ਹੋਏ ਦੇਖ ਸਕਦੇ ਹੋ।
ਪੁਲਿਸ ਕਰਮਚਾਰੀ ਜਿਹੜੇ 7 ਤੋਂ 8 ਹੈ। ਪਰ ਜਦੋਂ 21 ਫਰਵਰੀ ਨੂੰ ਯਾਦ ਕਰਦੇ ਆ ਤਾਂ ਇੱਥੇ ਸੈਂਕੜੇ ਜਿਹੜੇ ਪੁਲਿਸ ਕਰਮੀ ਖੜੇ ਸੀਗੇ। ਹੁਣ ਸੰਭਾਵਨਾ ਇਸ ਗੱਲ ਦੀ ਵੀ ਘੱਟ ਹੈ ਕਿ ਉਧਰੋਂ ਬਹੁਤ ਜ਼ਿਆਦਾ ਬਰੂਟਲ ਜਿਹੜਾ ਸ਼ੈਲਿੰਗ ਹੋਵੇ। ਹਾਲਾਂਕਿ ਸਮਾਂ ਦੱਸੂਗਾ, ਹੁਣ ਤੋਂ 15 ਮਿੰਟ ਬਾਅਦ ਕਲੀਅਰ ਹੋ ਜਾਊਗਾ ਵੀ ਕੀ ਹੈ। ਪਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਤਿਆਰੀ ਕੀਤੀ ਹੋਈ ਹੈ, ਜਾਂ ਆਪਾਂ, ਕਿਉਂਕਿ ਆਪਾਂ ਨੂੰ ਵੀ ਇੱਥੇ ਖੜਨ ਦੀ ਇਜਾਜ਼ਤ ਨਹੀਂ ਸੀ ਪਿਛਲੀ ਵਾਰ, ਆਪਾਂ ਨਹੀਂ ਖੜ ਸਕਦੇ ਸੀ। ਕਿਸੇ ਨੂੰ ਖੜਾ ਦੇਖ ਲੈਂਦੇ ਸੀ ਤਾਂ ਡਰੋਨ ਦੇ ਨਾਲ ਉਹਨੂੰ ਡਿਟੈਕਟ ਕਰਕੇ ਉਸ ਤੇ ਵੀ ਜਿਹੜੇ ਡਰੋਨ ਦੇ ਨਾਲ ਹਮਲਾ ਕੀਤਾ ਜਾਂਦਾ ਸੀ। ਤੁਹਾਨੂੰ ਯਾਦ ਹੋਣਾ ਬਹੁਤ ਕੁਝ ਹੋਇਆ, ਆਪਾਂ ਵੀ ਇਹਦੇ ਜਿਹੜੇ ਭੁਗਤ ਭੋਗੀ ਰਹੇ ਆ 21 ਫਰਵਰੀ ਦੇ। ਪਰ ਅੱਜ ਨਜ਼ਰ ਆਉਂਦੀ ਇਧਰਲੇ ਪਾਸੋਂ, ਜੇਕਰ ਕਿਸਾਨਾਂ ਵਾਲੇ ਪਾਸਿਓਂ ਆਪਾਂ ਇੱਕ ਮਹਿਸੂਸ ਕਰੀਏ ਕਿ ਨਰਮੀ ਹੈ, ਕਿ ਉਹਨਾਂ ਨੇ ਸਿੱਧਾ ਕਹਿਤਾ ਕਿ ਠੀਕ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਪੈਦਲ ਆਇਆ ਜਾਵੇ ਤਾਂ ਫਿਰ ਸਾਨੂੰ ਇਹ ਫੈਸਲਾ ਹੀ ਮਨਜ਼ੂਰ ਹੈ।
ਇਹ ਉਦਣ ਵਾਲੀ ਜਿਹੜੀ ਸਥਿਤੀ ਸੀ ਨਾ, ਉਦਣ ਲੋਕ ਵੀ ਜ਼ਿਆਦਾ ਸੀ ਤੇ ਅੱਗੇ ਵਧਣ ਵਾਸਤੇ ਵੀ ਹਜ਼ਾਰਾਂ ਦੀ ਤਾਦਾਦ 'ਚ ਪਹੁੰਚੇ ਸੀ। ਅੱਜ ਉਹਨਾਂ ਨੂੰ ਪਤਾ ਕਿ 101 ਨੂੰ ਤੇ ਅਸੀਂ ਵੈਸੇ ਵੀ ਰੋਕ ਸਕਦੇ ਹਾਂ। ਕੀ ਲੱਗਦਾ?
ਮੈਂ ਉਹੀ ਗੱਲ ਤੇ ਆ ਰਿਹਾ ਸੀਗਾ, ਉਹੀ ਕਹਿ ਰਿਹਾ ਮੈਂ ਕਿ ਇਧਰਲੇ ਪਾਸਿਓਂ ਬਿਲਕੁਲ ਨਰਮੀ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਤੁਸੀਂ ਚਾਹੁੰਦੇ ਹੋ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਹੀ ਕਰਾਂਗੇ, ਅਸੀਂ ਪੈਦਲ ਜਾਵਾਂਗੇ, ਸਾਡੇ ਕੋਲ ਸਿਰਫ ਸਾਡਾ ਬੈਗ ਹੋਊਗਾ, ਠੀਕ ਹੈ, ਸਾਡੇ ਕੋਲ ਕੋਈ ਜਿਹੜਾ ਚਾਰ ਪਹੀਆ ਵਾਹਨ ਜਾਂ ਦੋ ਪਹੀਆ ਵਾਹਨ ਨਹੀਂ ਹੋਊਗਾ। ਇਹੀ ਬਿਆਨ ਹਰਿਆਣੇ ਦੇ ਖੇਤੀਬਾੜੀ ਮੰਤਰੀ ਸਾਹਿਬ ਦਾ ਵੀ ਆਉਂਦਾ ਕਿ ਜੇ ਤੁਸੀਂ ਪੈਦਲ ਜਾਣਾ ਚਾਹੁੰਦੇ ਹੋ ਤਾਂ ਸਾਡੇ ਵੱਲੋਂ ਕੋਈ ਡਿੱਕਾ ਨਹੀਂ। ਉਹ ਪ੍ਰਵਾਨ ਵੀ ਹੋਇਆ, ਉਹ ਜਾ ਵੀ ਉਵੇਂ ਰਹੇ ਨੇ। ਪਰ ਇਧਰਲੇ ਪਾਸਿਓਂ ਇਜਾਜ਼ਤ ਨਹੀਂ ਮਿਲੀ, ਸਹਿਮਤੀ ਨਹੀਂ ਬਣੀ ਕਿ ਤੁਹਾਨੂੰ ਅਸੀਂ ਪੈਦਲ ਜਾਣ ਵੀ ਦੇਵਾਂਗੇ। ਹਾਲਾਂਕਿ ਅੰਬਾਲਾ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਤਾਂ ਹੁੰਦੀਆਂ ਰਹੀਆਂ, ਪਰ ਉਹਦੇ ਵਿੱਚ ਇਹ ਬਿਲਕੁਲ ਸਹਿਮਤੀ ਨਹੀਂ ਬਣੀ। ਆਗੂਆਂ ਨਾਲ ਜਦੋਂ ਆਪਾਂ ਇੰਟਰਵਿਊ ਕੀਤੇ ਆ, ਉਹ ਦੱਸ ਰਿਹਾ ਕਿ ਕੋਈ ਸਹਿਮਤੀ ਨਹੀਂ ਇਦਾਂ ਦੀ ਕਿ ਤੁਹਾਨੂੰ ਅਸੀਂ ਜਾਣ ਦੇਵਾਂਗੇ। ਪਰ ਜੇਕਰ ਇਧਰਲੇ ਪਾਸਿਓਂ ਆਪਾਂ ਇਹ ਮੰਨੀਏ ਵੀ ਬਹੁਤ ਜ਼ਿਆਦਾ ਸਖਤੀ ਹੈ, ਹਾਲ ਦੀਆਂ ਤਸਵੀਰਾਂ ਦੇ ਵਿੱਚ ਉਹ ਸਖਤੀ ਵੀ ਨਜ਼ਰ ਨਹੀਂ ਆ ਰਹੀ ਹਰਿਆਣੇ ਵਾਲੇ ਪਾਸਿਓਂ ਵੀ, ਯਾਨੀ ਪੁਲਿਸ ਪ੍ਰਸ਼ਾਸਨ ਵਾਲੇ ਪਾਸਿਓਂ ਵੀ। ਹਾਲਾਂਕਿ ਉਹਨਾਂ ਨੇ ਕੋਈ ਲੁਕਵੇਂ ਤਰੀਕੇ ਨਾਲ ਕੋਈ ਤਿਆਰੀ ਕੀਤੀ ਹੈ ਜਾਂ ਉਹ ਮੌਕੇ ਤੇ ਰਣਨੀਤੀ, ਬਿਲਕੁਲ ਇਹ ਲੀਡਰ ਦੱਸਦੇ ਆ ਕਿ ਉਹਨਾਂ ਨੂੰ ਵੀ ਕਹਿੰਦੇ ਕਿ ਜਾਣਕਾਰੀ ਮਿਲੀ ਹੈ ਕਿ ਡਰੋਨ ਦੀ ਟ੍ਰੇਨਿੰਗ ਜ਼ਰੂਰ ਪੰਜਾਬ ਤੇ ਹਰਿਆਣੇ ਦੀ ਪੁਲਿਸ ਨੇ ਕਰ ਲਈ ਹੈ, ਟ੍ਰੇਨਿੰਗ ਦਿੱਤੀ ਹੈ ਕਿ ਤੁਸੀਂ ਕਿਵੇਂ ਡਿਟੈਕਟ ਕਰਨਾ ਹੈ, ਜਾਂ ਇਹ ਕਹਿ ਲਓ ਕਿ ਉਹਨਾਂ ਨੇ ਆਪਣੇ ਆਪ ਨੂੰ ਇੱਕ ਵਾਰ ਪਰਖ ਕੇ ਦੇਖ ਲਿਆ ਕਿ ਡਰੋਨ ਕਿੱਥੋਂ ਤੱਕ ਭੇਜ ਸਕਦੇ ਆ, ਕਿੱਥੋਂ ਤੱਕ ਸ਼ੈਲਿੰਗ ਹੋ ਸਕਦੀ ਹੈ।
ਹਜ਼ਾਰਾਂ ਦੇ ਵਿੱਚ ਡਰੋਨ ਸੁੱਟਣ ਵਾਸਤੇ ਮੈਂਬਰ ਵੀ ਜ਼ਿਆਦਾ ਚਾਹੀਦੇ ਸੀ। 100 ਕੁ ਮੈਂਬਰਾਂ ਨੂੰ ਪ੍ਰਸ਼ਾਸਨ ਨੂੰ ਫੜਨਾ ਵੀ ਏਡਾ ਔਖਾ ਨਹੀਂ ਹੈਗਾ। ਜਿਹੜਾ ਵੀ ਆਪਾਂ ਵੇਖੀਏ ਨਾ, 100 ਕੁ ਮੈਂਬਰ ਰੋਕਣਾ ਕੋਈ ਪ੍ਰਸ਼ਾਸਨ ਵਾਸਤੇ ਕੋਈ ਔਖਾ ਨਹੀਂ ਆ। ਹੋ ਸਕਦਾ ਉਹ ਵੀ ਸ਼ਾਂਤਮਈ ਤਾਂ ਹੀ ਬੈਠੇ ਹੋਣ। ਅੱਗੇ ਵਧਣ ਦਾ ਤਰੀਕਾ ਤੁਸੀਂ ਕੀ ਵੇਖ ਰਹੇ ਹੋ? ਅੱਗੇ ਵਧਣ ਦੇਣਗੇ? ਤੁਹਾਨੂੰ ਕੀ ਲੱਗਦਾ, ਅੱਗੇ ਜਾਣ ਦੇਣਗੇ ਇਹਨਾਂ ਨੂੰ?
ਨਹੀਂ, ਇਹ ਨਹੀਂ ਸੰਭਾਵਨਾ ਹਲੇ, ਇਹ ਬਿਲਕੁਲ ਕੋਈ ਸੰਭਾਵਨਾ ਨਹੀਂ, ਕੋਈ ਰਸਤਾ ਨਹੀਂ ਹੈ।
ਤਾਂ ਹੈ ਨਹੀਂ ਨਾ ਕੋਈ ਵੀ।
ਮੈਂ ਇੱਕ ਲਿਸਟ ਲੱਭਣ ਦੀ ਕੋਸ਼ਿਸ਼ ਕਰ ਰਿਹਾ ਕਿ ਇੱਕ ਲਿਸਟ ਕਿਸਾਨ ਆਗੂਆਂ ਨੇ ਜਾਰੀ ਕੀਤੀ ਹੈ, 100 101 ਜਿਹੜਾ ਜਥਾ ਜਾਣਾ ਹੈ ਨਾ, ਤੁਹਾਡੇ ਕੋਲ ਵੀ ਪਹੁੰਚੀ ਹੋਊਗੀ, ਚੈਨਲ ਨੇ ਨਸ਼ਰ ਕੀਤੀ ਹੋਊਗੀ। ਉਹਦਾ ਸਿੱਧਾ ਸਿੱਧਾ ਜਿਹੜਾ ਮੰਤਵ ਜੋ ਮੈਂ ਸਮਝਦਾ ਉਹ ਇਹ ਹੈ ਕਿ ਜਿਵੇਂ ਖਨੌਰੀ ਤੇ ਬਹੁਤ ਕੁਝ ਹੋਇਆ ਉਸ ਰਾਤ ਹਨਾ, ਜਿਸ ਤਰੀਕੇ ਨਾਲ ਉੱਥੇ ਇਹ ਕਿਹਾ ਜਾ ਰਿਹਾ ਕਿ ਹਰਿਆਣੇ ਦੀ ਪੁਲਿਸ ਤਾਂ ਅੰਦਰ ਵੜਦੀ ਹੈ, ਭੰਨ ਤੋੜ ਹੁੰਦੀ ਹੈ, ਕੁਝ ਲੋਕਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ ਅੰਦਰ, ਅਰੈਸਟ ਕਰਕੇ ਉਸ ਤੋਂ ਬਾਅਦ ਚੱਕ ਕੇ ਬੈਰੀਕੇਡਿੰਗ ਦੇ ਦੂਜੇ ਪਾਸੇ ਲਿਜਾ ਕੇ ਬਰੂਟਲ ਲਾਠੀ ਚਾਰਜ ਜਾਂ ਕੁੱਟਮਾਰ ਹੁੰਦੀ ਹੈ। ਤਾਂ ਇਹ ਉਹਨਾਂ ਨੂੰ ਕਹਿ ਲਓ ਕਿ ਇੱਕ ਕਲੈਰੀਫਿਕੇਸ਼ਨ ਦੇ ਵਾਸਤੇ ਕਿ ਸਾਡੇ ਕੋਲੇ 101 ਬੰਦਿਆਂ ਦਾ ਡਾਟਾ ਹੈ, ਉਹ ਡਾਟਾ ਹਰਿਆਣੇ ਦੀ ਪੁਲਿਸ ਕੋਲ ਵੀ ਹੈ, ਪੰਜਾਬ ਦੀ ਪੁਲਿਸ ਕੋਲ ਵੀ ਹੈ, ਸਾਡੇ ਕੋਲੇ ਜਾਣੀ ਮੀਡੀਆ ਕੋਲ ਵੀ ਹੈ ਔਰ ਇਹ ਕਿਸਾਨਾਂ ਕੋਲ ਵੀ ਹੈ, ਹਰ ਕੋਲੇ ਪਹੁੰਚਿਆ ਕਿ ਕੌਣ ਕੌਣ ਕਿਸਾਨ ਜਾਣਗੇ, ਉਹਨਾਂ ਦੇ ਘਰ ਦਾ ਮੋਬਾਈਲ ਨੰਬਰ ਕੀ ਹੈ, ਉਹਨਾਂ ਦਾ ਐਡਰੈਸ ਕੀ ਹੈ, ਉਹਨਾਂ ਦਾ ਨਾਮ ਕੀ ਹੈ, ਉਹਨਾਂ ਦੇ ਪਿਤਾ ਦਾ ਨਾਮ ਕੀ ਹੈ, ਸਾਰੀਆਂ ਇੱਕ ਇੱਕ ਲਿਸਟ ਤਿਆਰ ਕਰਕੇ ਦੇਤੀ ਕਿ ਕੋਈ ਕਮੀ ਨਾ ਰਵੇ, ਕਿਉਂਕਿ ਉਹ ਕਹਿੰਦੇ ਨੇ ਕਿ ਕੁਝ ਜਿਹੜੀਆਂ ਕਮੀਆਂ ਸਾਡੇ ਤੋਂ ਪਿਛਲੀ ਵਾਰ ਰਹਿ ਗਈਆਂ ਸੀ ਉਹ ਕਮੀਆਂ ਅਸੀਂ ਨਾ ਛੱਡੀਏ। ਤਾਂ ਇੱਥੋਂ ਤੱਕ ਤਾਂ ਤਿਆਰੀ ਜਿਹੜੀ ਹੈ ਉਹ ਕਿਸਾਨਾਂ ਦੀ ਲਗਭਗ ਹੈਗੀ ਹੈ। ਹੁਣ ਆਪਾਂ ਨੂੰ ਗੱਲ ਕਰਦਿਆਂ ਨੂੰ 5 ਮਿੰਟ ਹੋ ਗਏ, ਮਿੰਟ 10 ਰਹਿ ਗਏ। 10 ਮਿੰਟਾਂ ਦੇ ਵਿੱਚ, ਕਿਉਂਕਿ ਉਧਰੋਂ ਸਟੇਜ ਤੋਂ ਅਨਾਉਂਸਮੈਂਟ ਹੋ ਗਈ ਹੈ ਕਿ ਭਾਈ ਤਿਆਰੀ ਕਰ ਲਓ, ਆਪਾਂ 1 ਵਜੇ ਰਵਾਨਾ ਕਰ ਦੇਣਾ। ਅਰਦਾਸ 10 ਵਜੇ ਹੋ ਗਈ ਸੀ ਮਰਜੀਵੜਿਆਂ ਨੂੰ ਤੋਰਨ ਦੇ ਵਾਸਤੇ ਤੇ 1 ਵੱਜ ਜਾਣਾ, 1 ਵਜੇ ਇੱਥੋਂ ਤਿਆਰੀ ਹੋ ਜਾਣੀ ਆ। ਹੁਣ ਅੱਗੇ ਆਪਾਂ ਦੇਖਦੇ ਹਾਂ ਕਿ ਆਪਾਂ ਕੀ ਕੁਝ ਕਵਰ ਕਰ ਸਕਦੇ ਹਾਂ।
ਧੰਨਵਾਦ ਰਵੀ, ਫਿਰ ਆਪਾਂ ਜੁੜਦੇ ਹਾਂ। ਇੱਕ ਵਾਰੀ ਇਧਰ ਦੀ ਤਸਵੀਰ ਦਿਖਾ ਦਿਓ, ਫਿਰ ਆਪਾਂ ਉਧਰਲੇ ਪਾਸੇ ਗੁਰਮੀਤ ਲੰਘਾਂਗੇ। ਇਸ ਟਾਈਮ ਜਿਵੇਂ ਹੁਣੇ ਵੀਰ ਰਵੀ ਨੇ ਦੱਸਿਆ ਕਿ ਕੇਵਲ ਮੀਡੀਆ ਕਰਮੀ ਇੱਥੇ ਆ, ਮੀਡੀਆ ਭਾਈਚਾਰਾ ਸਾਡਾ ਇੱਥੇ ਆ, ਬੇਸ਼ੱਕ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਅਗਲੇ ਪਾਸੇ ਜੇ ਆਪਾਂ ਗੱਲ ਕਰੀਏ ਤੇ ਪ੍ਰਸ਼ਾਸਨ ਵਾ, ਹਰਿਆਣਾ ਪ੍ਰਸ਼ਾਸਨ ਆ, ਉਹਦੇ ਨਾਲ ਜੇ ਆਪਾਂ ਉਦੋਂ ਦੀ ਗੱਲ ਕਰਦੇ ਹਾਂ ਜਦੋਂ ਪਹਿਲੋਂ ਇੱਥੇ ਸ਼ੈਲਿੰਗ ਹੋਈ ਸੀ ਤੇ ਬਹੁਤ ਭਾਰੀ ਤਾਦਾਦ ਦੇ ਵਿੱਚ ਜਿਹਦਾ ਨੁਕਸਾਨ ਵੀ ਹੋਇਆ, ਕੁਛ ਉੱਥੇ ਲੋਕ ਫੱਟੜ ਵੀ ਹੋਏ ਸੀ। ਉਸ ਹਿਸਾਬ ਦੇ ਨਾਲ ਰਵੀ ਨੇ ਵੀ ਗੱਲ ਕੀਤੀ ਕਿ ਉਸ ਹਿਸਾਬ ਦੇ ਨਾਲ ਅਗਲੇ ਪਾਸੇ ਕਾਰਵਾਈ ਨਹੀਂ ਲੱਗਦੀ ਹੋਊਗੀ, ਪਰ ਜੇ ਆਪਾਂ ਦੂਜੇ ਪਾਸੇ ਸੋਚਦੇ ਹਾਂ ਤੇ 101 ਮੈਂਬਰਾਂ ਨੂੰ ਰੋਕਣਾ ਪ੍ਰਸ਼ਾਸਨ ਨਾਲ ਕੋਈ ਵੱਡੀ ਗੱਲ ਵੀ ਨਹੀਂ, 101 ਮੈਂਬਰਾਂ ਨੂੰ ਸੌਖਿਆ ਰੋਕਿਆ ਜਾ ਸਕਦਾ। ਇਹ ਵੀ ਪ੍ਰਸ਼ਾਸਨ ਨੂੰ ਇਸ ਗੱਲ ਦਾ ਵੀ ਪਤਾ ਕਿ ਬਹੁਤਾਤ ਲੋਕ ਜਿਹੜੇ ਆ 101 ਮੈਂਬਰ ਮਰਜੀਵੜਿਆਂ ਦਾ ਜਥਾ ਆਊਗਾ। ਪਹਿਲਾਂ ਤੁਸੀਂ ਵੇਖ ਸਕਦੇ ਹੋ ਜਿਹੜੀ ਬੈਰੀਗੇਟਿੰਗ ਸੀ ਜਿਹੜੀ ਦਿਖਾ ਰਿਹਾ ਸੀ ਹੁਣੇ ਵੀਰ, ਉਹ ਪਹਿਲੋਂ ਲੋਹੇ ਦੀ ਬੈਰੀਗੇਟਿੰਗ ਆ, ਉਹ ਤੋਂ ਅਗਲੇ ਪਾਸੇ ਪਰਦਾ ਲੱਗਾ ਹੋਇਆ ਵਾ, ਇੱਕ ਪਰਦਾ ਟੈਂਟ ਲੱਗਾ ਹੋਇਆ ਵਾ। ਟੈਂਟ ਤੋਂ ਬਾਅਦ ਦੇ ਵਿੱਚ ਜਿਹੜੀ ਕਿ ਪਹਿਲੋਂ ਤੋਂ ਸ਼ੁਰੂਆਤ ਤੋਂ ਬੈਰੀਗੇਟਿੰਗ ਹੋਈ ਆ, ਜਿਵੇਂ ਪੱਥਰ ਦੇ ਵਿੱਚ ਲਾ ਕੇ ਦੋਵੇਂ ਸਾਈਡਾਂ ਦੇ ਉੱਤੇ ਵਿੱਚ ਸੀਮੈਂਟ ਵਗੈਰਾ ਭਰਿਆ ਹੋਇਆ ਵਾ, ਨਾਲ ਕਿੱਲ ਲੱਗੇ ਸੀ, ਉਹ ਤਸਵੀਰਾਂ ਵੀ ਤੁਹਾਡੇ ਸਾਹਮਣੇ ਉਦੋਂ ਨਸ਼ਰ ਕੀਤੀਆਂ ਗਈਆਂ ਸੀ। ਇਸ ਟਾਈਮ ਦੇ ਉੱਤੇ ਕੰਡਿਆਲੀ ਤਾਰ ਵੀ ਲੱਗੀ ਹੋਈ ਆ। ਕੋਈ ਸੰਭਾਵਨਾ ਨਹੀਂ ਹੈਗੀ ਕਿ ਅਗਲੇ ਪਾਸੇ ਕਿਸਾਨ ਆਗੂਆਂ ਨੂੰ ਜਾਂ ਕਿਸਾਨ ਦਾ 101 ਮੈਂਬਰ ਜਥਾ ਜਿਹੜਾ ਵੱਧ ਰਿਹਾ ਵਾ ਉਹਨੂੰ ਲੰਘਣ ਦਿੱਤਾ ਜਾਵੇ। ਪਰ ਫਿਰ ਵੀ ਅਜੇ ਕੁਝ ਕੁ ਮਿੰਟ ਦਾ ਸਮਾਂ ਵਾ, ਇਸ ਸਮੇਂ ਦੇ ਗਰਭ ਦੇ ਵਿੱਚ ਆ ਕਿ ਕੋਈ ਗੱਲਬਾਤ ਦਾ ਦੌਰ ਚਾਲੂ ਹੁੰਦਾ, ਜਿਹੜਾ ਕਿ ਕਿਸਾਨ ਬਾਰ-ਬਾਰ ਕਹਿ ਰਿਹਾ ਕਿ ਸਾਡੇ ਨਾਲ ਗੱਲਬਾਤ ਦਾ ਦੌਰ ਚਾਲੂ ਕੀਤਾ ਜਾਵੇ। ਜੇ ਗੱਲਬਾਤ ਦੌਰ ਚਾਲੂ ਹੁੰਦਾ ਵਾ ਫਿਰ ਹੋ ਸਕਦਾ ਇੱਕ ਦੋ ਮੀਟਿੰਗਾਂ, ਚਾਰ ਮੀਟਿੰਗਾਂ ਤੋਂ ਬਾਅਦ 'ਚ ਕੋਈ ਨਾ ਕੋਈ ਸਥਾਈ ਹੱਲ ਨਿਕਲੇ। ਪਰ ਅਜੇ ਗੱਲਬਾਤ ਦਾ ਦੌਰ ਜਦੋਂ ਇਹ ਬੈਠੇ ਸੀ ਕਿਸਾਨ, ਅੱਜ ਤੋਂ 10 ਮਹੀਨੇ ਪਹਿਲਾਂ ਦੀ ਗੱਲ ਆ, ਉਹਨਾਂ ਦਿਨਾਂ ਦੇ ਵਿੱਚ ਜ਼ਰੂਰ ਚਾਲੂ ਹੋਇਆ। ਚਾਰ ਮੀਟਿੰਗਾਂ ਦੇ ਕਰੀਬ ਕਰੀਬ ਚੰਡੀਗੜ੍ਹ ਦੇ ਵਿੱਚ ਹੋਈਆਂ, ਪਰ ਨਤੀਜਾ ਕੀ ਨਿਕਲਿਆ? ਤਕਰੀਬਨ ਜ਼ੀਰੋ। ਉਹਨਾਂ ਮੀਟਿੰਗਾਂ ਤੋਂ ਬਾਅਦ 'ਚ ਇੱਕਦਮ ਮੀਟਿੰਗਾਂ ਦਾ ਦੌਰ ਰੁਕ ਜਾਂਦਾ ਵਾ ਤੇ ਜਿਹੜਾ ਅਜੇ ਤੱਕ ਸਟਾਰਟ ਨਹੀਂ ਹੁੰਦਾ। ਕਿਸਾਨ ਆਗੂ ਅੱਜ ਵੀ ਕਹਿ ਰਹੇ ਆ ਕਿ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਕਰੇ, ਗੱਲਬਾਤ ਰਾਹੀਂ ਹੱਲ ਕੱਢੇ, ਨਹੀਂ ਤੇ ਅਸੀਂ ਅੱਗੇ ਵਧਾਂਗੇ, ਸਾਨੂੰ ਰੋਕਿਆ ਨਾ ਜਾਵੇ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਅਸੀਂ ਦਿੱਲੀ ਜਾ ਕੇ ਆਪਣੀ ਜਿਹੜੀ ਗੱਲ ਰੱਖ ਸਕਦੇ ਹਾਂ। ਵੇਖਦੇ ਹਾਂ ਕਿਸਾਨ ਆਗੂ ਸਹਿਬਾਨ ਤਿੰਨ ਜਿਹੜੇ ਅੱਗੇ ਪਾਸੇ ਚੱਲ ਰਹੇ ਆ, ਸੁਰਜੀਤ ਸਿੰਘ ਫੂਲ ਚੱਲਣਗੇ ਅਗਲੇ ਪਾਸੇ, ਸਵਿੰਦਰ ਸਿੰਘ ਚੌਟਾਲਾ ਜਾਣਗੇ, ਸਤਨਾਮ ਸਿੰਘ ਜੀ ਪੰਨੂ ਜਾਣਗੇ ਅਗਲੇ ਪਾਸੇ। ਕੀ ਉਹ ਆਗੂ ਸਹਿਬਾਨ ਨਾਲ 101 ਮੈਂਬਰ ਜਿਹੜੇ ਹੈਗੇ ਆ, ਸਾਰੇ ਟੋਟਲ ਮਿਲਾ ਕੇ ਜੇ ਆਪਾਂ ਗੱਲ ਕਰੀਏ, ਕੀ ਉਸ ਜਥੇ ਨੂੰ ਇੱਥੇ ਰੋਕਿਆ ਜਾਂਦਾ, ਇਹ ਤੇ ਵੇਖਦੇ ਆ। ਪਰ ਹਰਿਆਣਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਆ, ਪੂਰੀ ਮੁਸਤੈਦੀ ਹੈ ਇਸ ਟਾਈਮ ਦੇ ਉੱਤੇ, ਪੂਰੇ ਪੁਖਤਾ ਪ੍ਰਬੰਧ ਆ। ਵੇਖਦੇ ਆ ਥੋੜਾ ਕੁ ਸਮਾਂ ਉਡੀਕ ਤੋਂ ਬਾਅਦ ਦੇ ਵਿੱਚ ਕੀ ਅਗਲੇ ਪਾਸੇ ਕਿਸਾਨਾਂ ਦਾ ਜਥਾ ਦਿੱਲੀ ਵਾਲੇ ਪਾਸੇ ਨੂੰ ਵਧਦਾ ਕਿ ਜਾਂ ਅਰੈਸਟ ਹੁੰਦੀ ਆ ਕਿ ਜਾਂ ਪਿਛਲੀ ਵਾਰ ਵਾਂਗੂ ਸ਼ੈਲਿੰਗ ਕਰਕੇ ਅਥਰੂ ਗੈਸ ਦੇ ਗੋਲੇ ਛੱਡ ਕੇ ਤੇ ਇਹਨਾਂ ਨੂੰ ਖਦੇੜਿਆ ਜਾਂਦਾ ਵਾ। ਜੁੜੇ ਰਹੋ Akaal Channel.